ਚੱਲ ਪੁੱਤ, ਆ ਜਾ।
ਚੱਲ।
ਲੈ ਪੁੱਤ, ਆ ਗਈ ਮੇਰੀ ਧੀ ਆਪਣੇ ਘਰ।
ਹਾਂ ਮੰਮੀ, ਮੈਨੂੰ ਬੜਾ ਵਧੀਆ ਲੱਗਣ ਡਿਆ ਆਪਣੇ ਘਰ ਆਣ ਕੇ।
ਉਹ ਪੁੱਤ ਹੋ ਜਾ ਮਾੜਾ ਜਿਹਾ।
ਵਧੀਆ ਲੱਗਣ ਡਿਆ ਨਾ?
ਹਾਂ।
ਲੈ ਪੁੱਤ, ਟਾਈਮ ਨਾਲ ਗਏ ਤੇ ਟਾਈਮ ਨਾਲ ਹੀ ਵੀ ਆ ਗਿਆ ਹੈ।
ਹਾਂਜੀ ਹਾਂਜੀ।
ਆਹੋ, ਆਹ ਕੰਮ।
ਪਰ ਇੱਕ ਗੱਲ ਹੀ ਉਹ ਤੇਰਾ ਸਹੁਰਾ ਪਰਿਵਾਰ ਬੜਾ ਸੋਹਣਾ ਚੰਗਾ ਹੀ।
ਹਾਂਜੀ ਹਾਂਜੀ।
ਤੇ ਉਹ ਜਿਹੜੀ ਹੈਗੀ ਆ ਭੂਆ ਤੁਹਾਡੀ, ਉਹਦਾ ਸੁਭਾਅ ਵੀ ਬੜਾ ਚੰਗਾ ਹੀ
ਹਾਂਜੀ।
ਨਹੀਂ, ਭੂਆ ਵੀ ਚੰਗੀ ਆ।
ਹੈ।
ਹਾਂਜੀ ਮੰਮੀ।
ਜਿੱਦਣ ਇੱਥੇ ਆਈ ਸੀ ਨਾ ਪੁੱਤ, ਉਦਣ ਬੜੇ ਨਖਰੇ ਕਰਦੀ ਸੀ ਤੇ ਮੈਨੂੰ ਡਰ ਲੱਗਦਾ ਸੀਗਾ।
ਹਾਂਜੀ। ਮੈਨੂੰ ਵੀ ਮੈਨੂੰ ਵੀ ਲੱਗਦਾ ਸੀ, ਮੈਨੂੰ ਵੀ ਉਦਣ ਹੋਇਆ ਸੀ, ਪਰ ਹੁਣ ਨਹੀਂ ਚੰਗੇ।
ਆਹੋ, ਪਰ ਨਹੀਂ, ਚੰਗੀ ਆ ਹਨਾ।
ਹਾਂ।
ਤੇ ਇੱਕ ਆਹ ਚੰਗਾ ਹੋ ਗਿਆ ਜਿਹੜਾ ਪੁੱਤ ਹੀ ਮੋਟਰਸਾਈਕਲ ਮੰਗ ਕੇ ਲੈ ਗਏ ਗੁਆਂਢੀਆਂ ਦਾ।
ਹਾਂਜੀ ਹਾਂਜੀ।
ਹੈ, ਆਰਾਮ ਨਾਲ ਘਰੋਂ ਬੈਠੇ ਤੇ ਘਰੇ ਉਤਰ ਗਏ ਆ।
ਇਹ ਕਿੰਨਾ ਦਾ ਲਿਆਂਦਾ ਜੀ?
ਉਹ ਆ ਬਾਵੇ ਕਾ ਗੁਆਂਢੀਆਂ ਦਾ, ਉਹ ਨਹਿਰੋਂ ਪਰੇ ਜਿੰਨਾ ਡੇਰਾ ਵਾ।
ਅੱਛਾ ਅੱਛਾ, ਠੀਕ ਆ। ਤੇ ਤੁਸੀਂ ਏਦਾਂ ਕਰੋ ਮੰਮੀ, ਕੋਈ ਲੈ ਹੀ ਲਓ, ਚੱਲਦਾ ਹੀ।
ਚੱਲ ਕੋਈ ਨੀ ਪੁੱਤ,
ਉਹ ਮੇਰੀ ਗੱਲ ਸੁਣ ਲਾ, ਮਾਂ ਤੇਰੀ ਨੂੰ ਮਾਨਾ ਵਾ, ਇਹ ਆਹ ਕਰ ਲਈਏ, ਉਹ ਕਰ ਲਈਏ, ਫਲਾਣ ਗੱਲ ਕਰ ਲਈਏ। ਉਹ ਮੈਂ ਕਿਹਾ ਗੱਲ ਕੱਖ ਨੀ ਗੀ, ਚੱਲ ਤਾਂ ਮਾੜਾ ਮੋਟਾ ਲੈ ਲੈਨੇ, ਉਹੋ ਤੇ ਗੱਲ ਵਾ।
ਮੰਮੀ, ਕੰਮ ਤੇ ਏਦਾਂ ਹੀ ਹੁੰਦੇ ਰਹਿਣੇ ਆ, ਆਪਣੀ ਚੀਜ਼ ਦਾ ਸੁੱਖ ਤੇ ਹੁੰਦਾ ਹੀ ਆ ਨਾ।
ਚੱਲ ਕੋਈ ਨੀ ਪੁੱਤ, ਲੱਲਾਂਗੇ ਆ ਜੇ ਤੂੰ ਕਹਿੰਨੀ ਆ ਨਾ।
ਤੇ ਕਿੰਨਾ ਕੁ ਚਿਰ ਕਿਸੇ ਕੋ ਮੰਗੋਗੇ?
ਦਲਜੀਤ, ਅਜੇ ਗੱਲ ਇੱਕ ਤੈਨੂੰ ਮੈਂ ਦੱਸਾਂ, ਅਜੇ ਮਾਂ ਤੇਰੀ ਕਹਿਣ ਦੀ ਬੱਸੇ ਚੱਲ ਜੀਏ।
ਹਾਂਜੀ।
ਉਹ ਮੈਂ ਕਿਹਾ ਮੇਰੀ ਗੱਲ ਸੁਣ, ਨਵਾਂ ਸਮਾਂ ਕੰਮ ਵਾ, ਮੈਂ ਕਿਹਾ ਬੱਸੇ ਜਾਂਦੇ ਚੰਗੇ ਲੱਗੀਦਾ ਵਾ, ਠੀਕ ਨੀ?
ਨਹੀਂ ਨਹੀਂ, ਕੋਈ ਨੀ, ਆਪਣੀ ਚੀਜ਼ ਦਾ ਜਿਹੜੀ ਸੁੱਖ ਹੈ, ਬੱਸਾਂ 'ਚ ਕਿੱਥੇ ਧੱਕੇ ਖਾਂਦੇ ਨੇ।
ਚੱਲ ਤੁਸੀਂ ਨਾ ਬਹੁਤੀਆਂ ਗੱਲਾਂ ਨਾ ਕਰੋ, ਜਾ ਕੇ ਤਾਂ ਉਹਦਾ ਮੋਟਰਸਾਈਕਲ ਫੜਾਓ ਹੁਣ, ਅਗਲਾ ਵੇਂਦਾ ਹੋਣਾ ਵਾ।
ਉਹ ਫੜਾ ਆਉਣਾ ਵਾ ਮੈਂ, ਕੋਈ ਗੱਲ ਨਹੀਂ, ਘੜੀ ਬਹਿ ਤੇ ਲੈਣ ਦੇ
ਆਹੋ, ਤੇ ਮੈਂ ਆਪਣੀ ਧੀ ਵਾਸਤੇ ਚਾਹ ਬਣਾਵਾਂ।
ਮੈਂ ਬਣਾਉਣੀ ਮੰਮੀ, ਤੁਸੀਂ ਬਹੋ, ਚਾਹ ਮੈਂ ਬਣਾ ਕੇ ਲਿਆਉਣੀ।
ਆਪਣੀ ਧੀ ਲਾਗੇ। ਉਹ ਬਹਿ ਗਾ,
ਚੱਲ ਆਪਣੀ ਧੀ ਦੇ ਹੱਥਾਂ ਦੀ ਚਾਹ ਪੀਏ ਅੱਜ। ਹੈਂ,
ਚੱਲ ਕੋਈ ਗੱਲ ਨੀ, ਸ਼ੁਕਰ ਆ ਪ੍ਰਮਾਤਮਾ ਦੀ ਘੜੀ ਨੂੰ। ਹੈ
ਵੈਸੇ ਨਾ ਦਲਜੀਤ ਦੇ ਡੈਡੀ, ਉਹਦਾ ਇੱਕ ਗੱਲ ਵਾ, ਵੇਖ ਲਓ ਕਿੰਨੇ ਵਧੀਆ ਘਰ ਚਲ ਗਈ ਸਾਡੀ ਧੀ। ਆਪਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਐਡਾ ਤਗੜਾ ਘਰ ਮਿਲ ਜੂ ਸਾਡੀ ਧੀ ਨੂੰ।
ਜੀਵਨ ਹੈ, ਕਿਸੇ ਦੀ ਕਿਸਮਤ ਨਾਲ ਕੋਈ ਰਲਿਆ ਹੁੰਦਾ ਵਾ ਹੈ। ਚਲੋ ਸਾਡੇ ਲੋਕੀ ਮੂੰਹ ਤੇ ਨਹੀਂ ਕਰਦੇ, ਸਾਡੇ ਲੋਕੀ ਪਿੱਠ ਪਿੱਛੇ ਗੱਲਾਂ ਕਰਦੇ ਸੀ।
ਸਹੀ ਗੱਲ ਆ। ਹਾਂ,
ਅਸੀਂ ਉਦਣ ਵੇਖਾਂਗੇ ਜਿੱਦਣ ਕਿਤੇ ਕੁੜੀ ਵਿਆਹੂ ਆਪਣੀ। ਤੇ ਮਹਾਰਾਜ ਨੇ ਵੇਖੋ ਜਿਹੜਾ ਕੰਮ ਆਰੰਭਿਆ ਹੋਵੇ ਨਾ, ਉਹ ਵਾਹਿਗੁਰੂ ਨੇ ਨੇਪਰੇ ਲਾਉਣਾ ਹੁੰਦਾ ਵਾ ਜੀਵਨ, ਠੀਕ ਨੀ?
ਆਹ ਵਾਕਿਆ ਗੱਲ ਸਹੀ ਆ।
ਇਹ ਧੀ ਭੈਣ ਦਾ ਕੰਮ ਹੀ ਇਹੋ ਜਿਹਾ ਹੁੰਦਾ ਵਾ। ਤੁਸੀਂ ਵਿਆਹ ਰੱਖ ਲਓ ਤੇ ਵਿਆਹ ਆਟੋਮੈਟਿਕਲੀ ਹੋ ਜਾਂਦਾ ਵਾ ਤੇ ਪਤਾ ਹੀ ਲੱਗਦਾ ਕੀ ਬਣ ਗਿਆ ਕਿੱਦਾਂ ਬਣ ਗਿਆ।
ਉਹ ਪਰਮਾਤਮਾ ਕਰਨ ਵਾਲਾ ਸਾਰਿਆਂ ਦਾ।
ਉਹ ਤੇ ਗੱਲ ਆ ਹੈਂ,
ਜਾ ਉੱਠੋ ਤੁਸੀਂ, ਜਾ ਕੇ ਤੇ ਮੋਟਰਸਾਈਕਲ ਦੇ ਕੇ ਆਓ ਪਹਿਲਾਂ।
ਗੱਲ ਤੇਰੀ ਠੀਕ ਆ ਵੀਰ,
ਕੁੜੀ ਚਾਹ ਬਣਾਉਣ ਗਈ, ਮੁੜ ਕੇ ਚਾਹ ਪੀਨੇ ਬਹਿ ਕੇ।
ਇੱਦਾਂ ਹੀ ਚੱਲਦਾ ਫਿਰ।
ਏਦਾਂ ਹੀ ਚੱਲ ਜਾਓ, ਆਣ ਕੇ ਕੱਪੜੇ ਲਾਇਓ। ਚੱਲ ਸ਼ੁਕਰ ਆ ਮਾਲਕਾ, ਮੇਰੀ ਧੀ ਚੰਗੇ ਘਰ ਚਲ ਗਈ ਆ ਤੇ ਜਵਾਈ ਵੀ ਸੁੱਖ ਨਾਲ ਨਾ ਰੱਬ ਦੇ ਨਾਂ ਵਾਲਾ ਵਾ। ਸੱਸ ਦਾ ਥੋੜਾ ਜਿਹਾ ਕੰਮ ਨੀ ਲੱਗਦਾ ਵਾ, ਪਰ ਚੱਲ ਕੋਈ ਨੀ, ਕੱਲੀ ਸੱਸ ਕੀ ਕਰੂਗੀ, ਗੱਲਾਂ ਹੀ ਕਰ ਲੂ ਚਾਰ ਮੇਰੀ ਧੀ ਨੂੰ, ਕੋਈ ਨੀ, ਆਪੇ ਉਹਨੇ ਵੀ ਹਟ ਜਾਣਾ ਵਾ।
ਨਾ ਗੱਲ ਸੁਣੋ ਮੇਰੀ, ਭੈਣ ਨਾਲ ਚੁਗਲੀਆਂ ਕਰਕੇ ਹੁਣ ਬੜੀ ਸੋਹਣੀ ਨੀਂਦ ਦੇ ਸੁੱਤੇ ਜੇ।
ਅਰੇ ਯਾਰ, ਮੈਨੂੰ ਠੀਕ ਨਹੀਂ ਕਿ ਮੈਂ ਤੇ ਮੈਨੂੰ ਨਾ ਧਾਰਾ ਚੰਗਾ।
ਨਾ ਤੁਸੀਂ ਠੀਕ ਨਹੀਂ ਹੁੰਦੇ ਕਦੀ, ਠੀਕ ਹੋ ਜਾ ਕਰੋ ਤੁਸੀਂ। ਜਦੋਂ ਭੈਣ ਨਾਲ ਚੁਗਲੀਆਂ ਕਰਨ ਡੇ ਤੇ ਬੜੇ ਸੋਹਣੀ ਜ਼ਬਾਨ ਚੱਲਣ ਡਈ ਸੀ ਕਿ ਤੁਹਾਡੇ ਵੀ ਨਾਲ ਸੀਟੀ ਨਾਲ ਸੀਟੀ ਰਲਣ ਡਈ ਸੀ ਪੂਰੀ ਹੈ। ਹੁਣ ਤੁਸੀਂ ਬਿਮਾਰ ਪੈ ਗਏ ਜੇ ਮੇਰੇ ਵਾਰੀ।
ਚੁਗਲੀਆਂ ਕਰਨੀਆਂ ਮੈਂ ਬੁੱਢੀਆਂ ਚੁਗਲੀਆਂ ਕਰਨੀਆਂ ਮੈਂ।
ਬੁੱਢੀ ਵਾਲੀ ਕਿਹੜੀ ਗੱਲ ਵਾ? ਨਾ ਉਹ ਤੁਹਾਨੂੰ ਕੀ ਕਹਿਣ ਡਈ ਸੀਗੀ? ਮੈਂ ਸਾਰੀਆਂ ਗੱਲਾਂ ਸੁਣ ਲਈਆਂ ਵਾਂ।
ਕੀ ਕਹਿਣ ਡਈ ਮੈਨੂੰ?
ਜੇ ਉਹ ਮੇਰੇ ਲਾਗੇ ਬਹਿੰਦੀ ਆ ਹੈ ਤੇ ਦੂਜਿਆਂ ਦੇ ਬਰਖਲਾਫ ਗੱਲਾਂ, ਜੇ ਉਹ ਤੁਹਾਡੇ ਲਾਗੇ ਬਹਿੰਦੀ ਆ ਤੇ ਮੇਰੇ ਬਰਖਲਾਫ ਗੱਲਾਂ। ਇਹ ਕਿੱਦਾਂ ਦੀ ਆਦਤ ਵਾ ਉਹਦੀ?
ਪਤਾ ਲੱਗੇ ਕਿਹਾ ਕੀ ਆ।
ਕਿਹਾ ਕੀ ਆ? ਤੁਹਾਨੂੰ ਭੁਲੇਖਾ ਹੋਣਾ ਕਿਸੇ ਗੱਲ ਦਾ ਵੀ ਉਹਨੇ ਕੀ ਕਿਹਾ ਵਾ। ਕੀ ਕਹਿਣ ਡਈ ਸੀ ਤੁਹਾਨੂੰ ਵੀ ਇਹਦੀਆਂ ਆਦਤਾਂ ਨਹੀਂ ਚੰਗੀਆਂ ਹੈ, ਇਹਨੂੰ ਸਮਝਾਇਆ ਕਰ। ਇਹ ਗੱਲ ਦਾ ਕੀ ਮਤਲਬ ਹੋਇਆ? ਕਿਹੜੀ ਆਦਤ ਮਾੜੀ ਆ ਮੇਰੀ?
ਮੇਰੀ ਗੱਲ ਸੁਣ, ਪ੍ਰਾਹੁਣੇ ਆਏ ਸੀ ਉੱਥੇ ਤੇ ਉਹਨਾਂ ਸਾਹਮਣੇ ਕਿੱਦਾਂ ਦੀਆਂ ਗੱਲਾਂ ਕਰਦੇ ਸੀ? ਇਸੇ ਗੱਲ ਤੋਂ ਕਿਹਾ ਜੇ ਮੈਨੂੰ ਬੁਰੀਆਂ ਲੱਗੀਆਂ ਤਾਂ ਉਹਨੂੰ ਬੁਰੀਆਂ ਲੱਗੀਆਂ ਹੋਣਗੀਆਂ।
ਤੇ ਮੇਰੇ ਨਾ ਦੋ ਮੂੰਹੇ ਨਹੀਂ ਆ, ਠੀਕ ਵਾ ਨਾ, ਤੁਹਾਡੀ ਭੈਣ ਵਰਗੇ ਵੀ ਉਹਨਾਂ ਦੇ ਸਾਹਮਣੇ ਹੋਰ ਮੂੰਹ ਤੇ ਤੇ ਪਿੱਠ ਪਿੱਛੇ ਹੋਰ, ਠੀਕ ਵਾ? ਜਿੱਦਾਂ ਦੀ ਮੈਂ ਅੰਦਰੋਂ ਉਦਾਂ ਦੀ ਮੈਂ ਬਾਹਰੋਂ।
ਮੇਰੀ ਗੱਲ ਸੁਣ, ਉਹਨਾਂ ਕੀ ਮਾੜਾ ਕਰਤਾ ਵਿਚਾਰਿਆਂ ਨੇ ਜਿਹੜੀ ਮਗਰ ਉਹਨਾਂ ਤੇ ਪੈ ਗਈ ਤੂੰ?
ਉਹਨਾਂ ਦੀ ਗੱਲ ਤੇ ਛੱਡੋ ਤੁਸੀਂ, ਹੁਣ ਤੁਸੀਂ ਆਪਣੀ ਭੈਣ ਦੀ ਗੱਲ ਕਰੋ। ਇਹਦਾ ਮੈਂ ਮਾੜਾ ਕੀ ਕੀਤਾ ਵਾ, ਇਹ ਦੱਸੋ ਮੈਨੂੰ। ਤੇ ਜੇ ਉਹਨਾਂ ਸਾਹਮਣੇ ਗੱਲ ਹੁੰਦੀ ਸੀ ਕੋਈ ਤੇ ਤਾਂ ਇਹ ਹਰ ਗੱਲ ਤੇ ਮੈਨੂੰ ਟੋਕਦੀ, ਹਰ ਗੱਲ ਤੇ ਮੈਨੂੰ ਟੋਕੀ ਜਾਂਦੀ ਸੀਗੀ ਤੇ ਆਪ ਬੜੀ ਚੰਗੀ ਬਣਦੀ ਸੀਗੀ। ਅੱਜ ਉਹ ਦਰਵਾਜ਼ੇ ਪਾਰ ਹੀ ਹੋਏ ਆ ਤੇ ਉਹਨਾਂ ਦੇ ਚੁਗਲੀਆਂ ਕਰਨੇ ਸ਼ੁਰੂ ਹੋ ਗਈ ਮੇਰੇ ਨਾਲ, ਤੇ ਜੇ ਮੈਂ ਲਾਗੋਂ ਉੱਠੀ ਆ ਤੇ ਮੇਰੀਆਂ ਗੱਲਾਂ ਤੁਹਾਡੇ ਨਾਲ ਕਰਨੇ ਸ਼ੁਰੂ ਹੋ ਗਈ ਆ। ਇਹ ਦੱਸੋ ਹੁਣ ਮੈਨੂੰ ਇਹ ਆਦਤ ਕਿੱਦਾਂ ਦੀ ਆ? ਮੈਨੂੰ ਤੇ ਹਮੇਸ਼ਾ ਮਾੜੀ ਜਾਂਦੇ ਜੇ।
ਤੇਰੇ ਨਾਲ ਕੀ ਚੁਗਲੀਆਂ ਕਰਦੀਆਂ ਉਹਨਾਂ ਦੀਆਂ?
ਨਾ ਕੋਈ ਨਹੀਂ ਕੀਤੀ, ਆਹ ਨਹੀਂ ਚੰਗਾ ਸੀਗਾ, ਉਹ ਨਹੀਂ ਚੰਗਾ ਸੀਗਾ, ਮਾਂ ਦਾ ਸੂਟ ਕਿੱਦਾਂ ਦਾ ਸੀਗਾ, ਉਹ ਕਿੱਦਾਂ ਦਾ ਸੀਗਾ। ਤੇ ਜੇ ਮੈਂ ਲਾਗੋਂ ਉੱਠ ਪਈ ਆ ਤਾਂ ਤੁਹਾਨੂੰ ਮੇਰੇ ਬਰਖਲਾਫ ਡੇ ਵੀ ਭੜਕਾਉਣ। ਇਹ ਦੱਸੋ ਮੈਨੂੰ ਹੁਣ ਇਹਨੇ ਏਦਾਂ ਰਹਿਣਾ ਵਾ?
ਉਹ ਮੈਨੂੰ ਕੀ ਪਤਾ ਯਾਰ, ਮੈਨੂੰ ਤੁਹਾਡੀ ਦੋਵਾਂ ਦੀ ਸਮਝ ਨਹੀਂ ਆਉਂਦੀ। ਜਿੱਦਣ ਆਪਾਂ ਫੇਰਾ ਪਾਉਣ ਗਏ ਸੀ ਉੱਥੇ, ਉਦਣ ਭੈਣ ਤੇ ਤੂੰ ਦੋਵੇਂ ਜਾਣੇ ਰਲੀਆਂ ਸੀ। ਹੈਂ?
ਰਲੀਆਂ ਸੀ ਨਾ, ਤੇ ਮੈਂ ਤੁਹਾਡੀ ਭੈਣ ਨੂੰ ਕਦੀ ਮਾੜੀ ਨਹੀਂ, ਕੋਈ ਚੰਗੀ ਨਹੀਂ ਹੈ, ਤੇ ਉਹ ਮੇਰੇ ਪਿੱਛੇ ਕਿਉਂ ਪੈ ਗਈ ਆ? ਤੇ ਜੇ ਉਹ ਮੇਰੇ ਬਰਖਲਾਫ ਗੱਲ ਕਰਨ ਵੀ ਡਈ ਤੁਹਾਡੇ ਨਾਲ ਕੋਈ, ਤੇ ਤੁਸੀਂ ਉਹਦਾ ਮੂੰਹ ਨਹੀਂ ਭੰਨ ਸਕਦੇ?
ਮੈਨੂੰ ਤਾਂ ਕੋਈ ਬਰਖਲਾਫ ਨਹੀਂ ਲੱਗੀ।
ਆਹ।
ਜੋ ਤੂੰ ਪ੍ਰਾਹੁਣੇ ਨਾਲ ਗੱਲਾਂ ਕੀਤੀਆਂ ਮੈਨੂੰ ਵੀ ਨਹੀਂ ਚੰਗੀਆਂ ਲੱਗੀਆਂ, ਤੇ ਉਹਨੇ ਤੈਨੂੰ ਕਹਿਤਾ ਹੋਊਗਾ।
ਤੇ ਮੈਨੂੰ ਆਪ ਕਹਿ ਲੈਂਦੀ, ਉੱਥੇ ਵੀ ਕਹਿਣ ਡਈ ਸੀ, ਮੈਨੂੰ ਆਪ ਵੀ ਬਾਅਦ ਚ ਕਹਿਤਾ ਸੀ ਉਹਨੇ। ਤੇ ਤੁਹਾਨੂੰ ਕੀ ਕਰਨ ਭੰਨ ਡਈ ਸੀ, ਇਹਨੂੰ ਸਮਝਾਇਆ ਕਰ, ਇਹਦੀ ਕਿਹੜੀ ਆਦਤ ਮਾੜੀ ਆ ਮੇਰੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਨਹੀਂ, ਤੇਰੀਆਂ ਸਾਰੀਆਂ ਚੰਗੀਆਂ ਚੰਗਾ।
ਆਹੋ।
ਬਾਕੀ ਸਾਰਾ ਜੱਗ ਬੁਰਾ ਵਾ।
ਤੇ ਜੇ ਤੁਸੀਂ ਹਾਂ ਗੱਲ ਕਹਿ ਦਿੰਦੇ ਉਹਨੂੰ ਤੇ ਫਿਰ ਕੀ ਹੁੰਦਾ ਸੀਗਾ? ਤੁਸੀਂ ਉਹਦੀ ਹਾਂ 'ਚ ਹਾਂ ਮਿਲਾਉਂਦੇ ਗਏ, ਮੈਂ ਤੁਹਾਡੀ ਜੀਵਨ ਸਾਥੀ ਆ।
ਉਹ ਜਾ ਜਾ, ਨਾ ਮੈਂ ਤੈਨੂੰ ਕਹਿਣਾ ਨਾ ਮੈਨੂੰ ਕਹਿਣਾ, ਮੈਨੂੰ ਲੰਮੇ ਪੈਣ ਦੇ ਚੰਗਾ।
ਨਾ ਨਾ, ਮੈਨੂੰ ਤਾਂ ਤੁਸੀਂ ਕਹਿਣਾ ਹੀ ਨਹੀਂ ਆ। ਮੈਨੂੰ ਕਾਹਨੂੰ ਕਹਿਣਾ ਵਾ ਤੁਸੀਂ?
ਅੱਗੇ ਮੈਂ ਠੀਕ ਨਹੀਂਗਾ, ਹੋਰ ਸਿਰ ਖਾਣ ਆ ਗਈ ਮੇਰਾ।
ਉਹ ਤਾਂ ਤੁਹਾਡੀ ਭੈਣ ਵਾ ਹਨਾ, ਖੂਨ ਵਾ ਤੁਹਾਡਾ। ਉਹ ਆਈ ਆ 4 ਦਿਨ ਨਾ, ਉਹਨੂੰ ਕਹੇ ਵੀ ਰਿੱਝ ਕੇ ਖਾ ਜੇ ਰਹਿਣਾ ਵਾ ਤੇ ਮੇਰੇ ਪਿੱਛੇ ਨਾ ਹੱਥ ਧੋ ਕੇ ਪੈ। ਮੈਂ ਨੀ ਗੱਲਾਂ ਸੁਣਨੀਆਂ ਉਹਦੀਆਂ। ਜਦੋਂ ਨੀ ਉਦੋਂ ਹੀ ਬਸ ਗੱਲਾਂ ਸੁਣਾਉਣ ਲੱਗ ਪੈਂਦੀ, ਜਦੋਂ ਨੀ ਉਦੋਂ ਗੱਲਾਂ ਸੁਣਾਉਣ। ਮੈਂ ਕਿਉਂ ਸੁਣਾਂ ਉਹਦੀਆਂ ਗੱਲਾਂ? ਮੈਂ ਕੀ ਮਾੜਾ ਕੀਤਾ ਵਾ?
ਉਹ ਮੇਰੀ ਗੱਲ ਸੁਣ, ਚਾਹ ਚ ਥੋੜਾ ਜਿਹਾ ਜਵੈਣ ਤੇ ਥੋੜਾ ਜਿਹਾ ਨਾ ਲੌਂਗ ਰਿੰਨ ਕੇ ਤੇ ਮੇਰੇ ਵਾਸਤੇ ਲੈ ਗਿਆ ਚੰਗਾ।
ਲੈ ਕੇ ਆ ਤੁਹਾਡੇ ਵਾਸਤੇ।
ਮੇਰਾ ਗਲਾ ਤਾਂ ਖਰਾਬ ਹੋਇਆ ਈ ਉਹ, ਤੇ ਮੈਨੂੰ ਤੰਗ ਨਾ ਕਰ ਜਾ।
ਆਹੋ, ਮੇਰੇ ਵਾਰੀ ਤੁਹਾਨੂੰ ਛੱਤੇ ਬਿਮਾਰੀਆਂ ਚੇਤੇ ਆ ਜਾਂਦੀਆਂ ਵਾ। ਸੇਵਾ ਕਰਨ ਨੂੰ ਮੈਂ ਵਾਂ ਤੇ ਚੁਗਲੀਆਂ ਕਰਨ ਨੂੰ ਲੋਕੀ ਤੁਹਾਡੇ ਨਾਲ। ਜਵੈਣ ਰਿੰਨ ਕੇ ਲਿਆ, ਲੌਂਗ ਰਿੰਨ ਕੇ ਲਿਆ।
ਹਰੇ ਕੀ ਗੱਲਾਂ ਕਰੀ ਜਾਂਦੀ ਹੈ ਗੁਰਜਿੰਦਰ ਨਾਲ? ਲੱਗਦਾ ਕੰਨ ਭਰਨ ਡਈ ਉਹਦੇ ਫੇਰ। ਕੁਛ ਨਾ ਕੁਛ ਕਰੀ ਜਾਂਦੀ, ਕਰੀ ਜਾਂਦੀ, ਉਹਨੂੰ ਨਾ ਖਲੋਣ ਨਹੀਂ ਦਿੰਦੀ ਕਿਤੇ ਮੁੰਡੇ ਨੂੰ। ਪਤਾ ਨਹੀਂ ਕਾਹਦਾ ਸਿਰ ਬਣਿਆ ਵਾ ਇਹਦਾ ਕਿਤੇ। ਕਦੀ ਕੁਛ ਕਦੀ ਕੁਛ, ਕਤਰ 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 ਜ਼ੁਬਾਨ ਚੱਲਦੀ ਇਹਦੀ। ਉਧਰੋਂ ਆਈ ਆ ਤੇ ਇੱਧਰ ਆਣ ਕੇ, ਉਧਰੋਂ ਆਈ ਤੇ ਉਧਰੋਂ ਆਣ ਕੇ, ਉਹ ਦੁਆਲੇ ਹੋਈ ਰਹਿੰਦੀ। ਹੁਣ ਅੰਦਰ ਵੜ ਕੇ ਹੋਰ ਕੀ ਕਰੀ ਜਾਂਦੀ ਹੈ? ਸੁਣ ਤੇ ਮੈਨੂੰ ਸਾਰਾ ਕੁਛ ਡਿਆ ਵਾ। ਹਰੇ ਕਾਹਦੀ ਜ਼ੁਬਾਨ ਬਣੀ ਰੱਬਾ ਇਹਦਾ ਹੀ ਤੇ। ਕੋਈ ਹਾਲ ਨੀ ਗਾ ਇਹਦਾ ਕਿਤੇ।
ਕੋਈ ਬੰਦਾ ਕਰੇ ਤੇ ਕਰੇ ਕਿਹਦਾ ਕੀ। ਆਉਣੀ ਆ ਇੱਥੇ ਤੇ ਬਸ ਗੱਲਾਂ ਬਾਤਾਂ, ਕਦੀ ਉਹਦੇ ਦੁਆਲੇ ਹੋ ਜਾਂਦੀ, ਕਦੀ ਉਹਦੇ ਦੁਆਲੇ ਹੋ ਜਾਂਦੀ ਹੈ। ਮੇਰੇ ਪਿੱਛੇ ਮੇਰੀਆਂ ਚੁਗਲੀਆਂ, ਉਹਦੇ ਪਿੱਛੇ ਉਹਦੀਆਂ ਚੁਗਲੀਆਂ, ਬਸ ਇਹੋ ਕੰਮ ਆ ਇਹਨੂੰ, ਹੋਰ ਕੋਈ ਕੰਮ ਨਹੀਂਗਾ। ਨਾ ਹੁਣ ਚੰਗੀ ਭਲੀ ਆ ਗਈ ਆ, ਚੱਲ ਤੈਨੂੰ ਕੀ ਹੋਰ ਚਾਹੀਦਾ ਵਾ? ਪੁੱਤ ਵੱਡਾ ਕੀਤਾ, ਵਿਆਹ ਆ, ਚਲੋ ਵਿਆਹ ਲਿਆ ਵਾ, ਕੁੜੀ ਤੇ ਚੱਜ ਦੀ ਆ, ਰੋਟੀ ਪਾਣੀ ਪੁੱਛਦੀ ਆ, ਪਕਾਉਂਦੀ ਆ, ਆਏ ਗਏ ਨੂੰ ਪੁੱਛਦੀ ਆ। ਵੀ ਮੇਰੀ ਤੇ ਬੜੀ ਸੇਵਾ ਸੀ ਉਦਣ ਦੀ। ਵਿਚਾਰੀ ਆਈ ਆ ਸਵੇਰੇ ਸਵਖਤੇ, ਭੂਆ ਜੀ ਆ ਲਓ ਪਾਣੀ, ਮੇਰੇ ਸਰਾਣੇ ਪਾਣੀ ਆ ਜਾਂਦਾ ਵਾ ਗਰਮ ਗਰਮ। ਫਿਰ ਮੁੜ ਕੇ ਉਸੇ ਵੇਲੇ ਮਗਰੋਂ ਚਾਹ ਆ ਜਾਂਦੀ 5 ਮਿੰਟ ਬਾਅਦ, ਭੂਆ ਜੀ ਬਰਸ਼ ਬੁਰਸ਼ ਹੋ ਗਿਆ ਵਾ, ਚਾਹ ਪੀਓ। ਉਸੇ ਵੇਲੇ ਚਾਹ ਪਿਆਲਦੀ ਆ। ਫਿਰ ਛੇਤੀ ਬਾਅਦ ਨਾਸ਼ਤਾ ਤਿਆਰ ਆ, ਭੂਆ ਜੀ ਆ ਜਾਓ। ਵੀ ਮੈਂ ਤੇ ਜਿੱਦਣ ਦੀ ਆਈ ਆ ਮੈਨੂੰ ਤੇ ਮੌਜਾਂ ਲੱਗੀਆਂ, ਮੈਂ ਤੇ ਸੇਵਾ ਬਥੇਰੀ ਮੇਰੀ ਇਹਨੇ ਮੇਰੀ ਧੀ ਨੇ ਕੀਤੀ ਹੈ। ਹੁਣ ਮੈਂ ਉਹਨੂੰ ਕਿੱਦਾਂ ਮਾੜਾ ਕਵਾਂ? ਪਰ ਇਹ ਨਹੀਂ, ਇਹ ਕੁੜੀ ਦੀ ਜ਼ਬਾਨ ਮੂੰਹ 'ਚ ਪੈਂਦੀ ਹੈ ਤੇ ਕਹਿੰਦੀ ਬਸ ਕੰਮ ਨਹੀਂ ਇਹਨੂੰ ਆਉਂਦਾ, ਇਹਨੂੰ ਚੱਜ ਨੀ ਗਾ, ਇਹ ਹੌਲੀ ਹੌਲੀ ਕਰਦੀ ਹੈ, ਫਲਾਨ ਕਰਦੀ, ਬਥੇਰਾ ਇਹਨੂੰ ਸਮਝਾਉਣੀ ਹੈ, ਪਰ ਨਹੀਂ ਕੋਈ ਦਿਮਾਗ 'ਚ ਗੱਲ ਇਹਦੇ ਪੈਂਦੀ। ਕੀ ਕਰਾਂ ਹੁਣ? ਜਾਊਂਗੀ ਤੈਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਊਂਗੀ ਵੀ ਜੇ ਇੱਜ਼ਤ ਪੱਤ ਕਰਾਉਣੀ ਹੈ ਆਪਣੀ ਧੀਆਂ ਪੁੱਤਾਂ ਕੋਲ ਤੇ ਤੈਨੂੰ ਆਪਣੀ ਜ਼ਬਾਨ ਅੰਦਰ ਬੰਦ ਕਰਨੀ ਪੈਣੀ ਹੈ। ਐਵੇਂ ਨਹੀਂ ਇੱਜ਼ਤਾਂ ਹੁੰਦੀਆਂ। ਏਦਾਂ ਬੋਲਦੀ ਰਹੀ ਤੇ ਫਿਰ ਕਰਮ ਖਾਂਦੀ ਰਹੀ ਛਿੱਤਰ ਸਾਰੀ ਉਮਰ, ਹੋਰ ਕੀ ਹੈ। ਉਹ ਅੱਜ ਚੁੱਪ ਵਾ ਕੁੜੀ ਅੱਜ, ਤੇ ਜਦੋਂ ਕੱਲ ਨੂੰ ਉਹ ਕਰੀਗੀ ਕਰੀਗੀ ਨੋਕਾ ਟੋਕੀ ਤੇ ਉਹਨੇ ਉਹਦੀ ਤਾਂ ਮੂੰਹ ਖੁੱਲਣਾ ਹੀ ਹੈ, ਉਹਦੀ ਜ਼ਬਾਨ ਖੁੱਲਣੀ ਹੈ। ਤੇ ਕਰਿਆ ਕਰੂ ਉਹ ਵੀ ਜਵਾਬ ਇੱਕ ਦੇ ਦੋ, ਫਿਰ ਕਹਿਣਾ ਹਾਏ ਮੇਰੇ ਗਾੜੀ ਬੋਲਦੀ ਹੈ, ਮੇਰੇ ਗਾੜੀ ਬੋਲਦੀ ਹੈ। ਆਪੇ ਸਿਰੇ ਚੜਾ ਲਈਦੀਆਂ ਵਾ। ਤੇ ਜੇ ਪਿਆਰ ਨਾ ਰੱਖੀਏ ਤੇ ਜਿੰਨੀ ਮਰਜ਼ੀ ਇੱਜ਼ਤ ਕਰਾ ਲਓ, ਬੱਚਿਆਂ ਨੂੰ ਤੇ ਪਿਆਰ ਕਰੋ ਤੇ ਪਿਆਰ ਲਓ ਬਸ। ਆ ਹੋਰ ਕਰਕੇ ਜਾਊਂ ਸਮਝਾ ਕੇ, ਜੇ ਤੇ ਦਿਮਾਗ 'ਚ ਕੋਈ ਗੱਲ ਪਊਗੀ ਤੇ। ਹਾਏ, ਪਤਾ ਨਹੀਂ ਕਿੱਥੇ ਚਲ ਗਈ ਆ ਪ੍ਰਭ, ਮੈਂ ਤੇ ਆਣ ਕੇ ਬਾਹਰ ਬਹਿ ਗਈ ਆ ਤੇ ਅੰਦਰ ਪਈ ਹੋਣੀ ਕਿਤੇ ਲੰਮੀ। ਲੈ ਤਾਈ ਜੀ ਆ ਗਏ ਆ।
ਹਾਂ ਪੁੱਤ, ਹਾਂ।
ਸਤਿ ਸ਼੍ਰੀ ਅਕਾਲ ਤਾਈ ਜੀ।
ਪੁੱਤ, ਕਦੋਂ ਦੀ ਆਈ ਆ? ਸਤਿ ਸ੍ਰੀ ਅਕਾਲ।
ਹਾਂ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਹਾਂਜੀ, ਆਪ ਵੀ ਠੀਕ ਹਾਂ, ਆਪ ਵੀ ਠੀਕ ਪੁੱਤ।
ਬਹਿ ਜਾਓ।
ਹੋਰ ਸੁਣਾ ਪੁੱਤ?
ਹਾਂ ਵਧੀਆ ਸਭ।
ਚਲੋ ਵਧਾਈ ਹੋਏ ਬਹੁਤੀ ਬਹੁਤੀ ਭਤੀਜੇ ਦੇ ਵਿਆਹ ਦੀ।
ਆ ਤੁਹਾਨੂੰ ਵਧਾਈਆਂ ਤਾਈ ਜੀ ਬਹੁਤ ਬਹੁਤ।
ਹਾਂਜੀ, ਚੰਗਾ ਚੰਗਾ ਹੋ ਗਿਆ?
ਹਾਂਜੀ, ਬੜਾ ਸੋਹਣਾ ਹੋ ਗਿਆ ਵਾ।
ਚਲੋ ਬੜਾ ਵਧੀਆ ਹੋਇਆ ਪੁੱਤ, ਸੋਹਣਾ ਹੋ ਗਿਆ।
ਹਾਂਜੀ ਹਾਂਜੀ, ਬੜਾ ਵਧੀਆ ਹੋ ਗਿਆ ਵਾ।
ਹੋਰ?
ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ ਰਹਿੰਦੀਆਂ?
ਹਾਂਜੀ, ਸਭ ਠੀਕ ਠਾਕ ਪੁੱਤ, ਤੂੰ ਆਪਣੀ ਦੱਸ ਸਭ?
ਅੱਛਾ, ਬੱਚਿਆਂ ਦਾ ਸੁਣਾਓ?
ਹਾਂ, ਬੱਚੇ ਵੀ ਠੀਕ ਵਾ।
ਚਲੋ ਠੀਕ।
ਉਹ ਤੇ ਤੁਹਾਡੇ ਬੱਚੇ ਬਾਹਰ ਵਾ ਕਿ ਇੱਥੇ ਆ?
ਹਾਂ, ਨਹੀਂ ਨਹੀਂ, ਬਾਹਰ ਹੀ ਨੇ ਉਹ।
ਠੀਕ ਠੀਕ ਠਾਕ?
ਹਾਂਜੀ ਹਾਂਜੀ, ਸਭ ਠੀਕ ਠਾਕ ਤਾਈ ਜੀ।
ਚਲੋ ਠੀਕ ਹੀ ਚਾਹੀਦੇ ਪੁੱਤ, ਚਾਹੀਦੇ।
ਹਾਂ, ਆਉਂਦਾ ਫੋਨ ਆ ਜਾਂਦਾ ਰੋਜ਼, ਪਤਾ ਲੱਗ ਜਾਂਦਾ ਹਾਲ ਚਾਲ ਦਾ।
ਚਲੋ ਚਲੋ ਠੀਕ ਆ, ਠੀਕ ਹੀ ਚਾਹੀਦੇ ਆ।
ਹਾਂ, ਤੁਸੀਂ ਸੁਣਾਓ?
ਹੋਰ ਮੈਂ ਵੀ ਠੀਕ ਵਾਂ ਤੇ ਮੈਂ ਨਾ ਕਿੰਨੇ ਦਿਨ ਹੋ ਗਏ ਆਇਆ ਨਹੀਂ ਜਾਣ ਡਿਆ ਵਹੁਟੀ ਵੇਖਣ, ਤੇ ਮੈਂ ਵਹੁਟੀ ਵੇਖ ਕੇ ਆਵਾਂ ਮੈਂ ਅੱਜ।
ਅੱਛਾ ਅੱਛਾ, ਠੀਕ ਆ ਠੀਕ ਆ।
ਤੇ ਕਿੱਥੇ ਗਈ ਆ ਪ੍ਰਭ, ਦਿਸਣ ਨਹੀਂ ਡਈ ਕਿਤੇ।
ਪ੍ਰਭ ਤੇ ਕਿਤੇ ਅੰਦਰ ਹੀ ਹੋਣੀ ਆ, ਕਿਤੇ ਪਈ ਹੋਣੀ ਲੰਮੇ ਲੰਮੇ, ਰੋਟੀ ਪਾਣੀ ਪਤਾ ਨਹੀਂ ਰੋਟੀ ਰਾਟੀ ਪਕਾਉਂਦੀ ਹੋਣੀ ਆ ਜਾਂ ਕਿੱਦਾਂ।
ਹੂੰ। ਅੱਛਾ।
ਪਹਿਲਾਂ ਬੋਲ ਬਾਲ ਲੈਂਦੀ ਆ ਵੱਧ ਘੱਟ ਤੇ ਮੁੜ ਕੇ ਪੈ ਜਾਂਦੀ ਆ ਮੱਥਾ ਬੰਨ ਕੇ, ਕੀ ਪਤਾ ਅੰਦਰ ਹੀ ਹੋਊਗੀ।
ਦੱਸ ਫਿਰ ਸਿਰ ਨੂੰ ਕੁਛ ਹੋਣ ਲੱਗ ਪੈਂਦਾ ਹੋਊਗਾ। ਦੱਸ ਬੋਲਣਾ ਕਿਉਂ ਆ, ਸਭ ਕੁਛ ਸੋਹਣਾ ਵਾ ਤੇ ਬੋਲਣਾ ਕਿਉਂ ਆ?
ਤੇ ਵਹੁਟੀ ਤੇ ਆਏ ਦੀ ਵੇਖਣ ਤੇ ਉਹ ਤੇ ਕੱਲ ਉਹਦਾ ਮਾਂ ਪਿਓ ਆਇਆ ਤੇ ਉਹ ਲੈ ਗਏ ਨੇ ਇਹਨੂੰ।
ਅੱਛਾ।
ਚਲ ਮੈਂ ਮਾਰਦੀ ਆ ਆਵਾਜ਼ ਪ੍ਰਭ ਨੂੰ।
ਚੱਲ ਅੱਛਾ, ਚਲੋ ਅੱਛਾ, ਫੇਰ ਆ ਜੂੰਗੀ।
ਆਹ ਨਹੀਂ ਕੋਈ ਨਹੀਂ, ਕੋਲ ਹੀ ਆ, ਫੇਰ ਆਉਂਦੇ ਜਾਂਦੇ ਆ ਜਿਓ ਕਿਤੇ। ਵਹੁਟੀ ਨੇ ਇੱਥੇ ਰਹਿਣਾ ਕਿਹੜਾ ਵਹੁਟੀ ਨੇ ਕਿਤੇ ਜਾਣਾ ਵਾ।
ਆਹੋ, ਨਹੀਂ ਨਹੀਂ ਆ ਨਹੀਂ, ਆ ਜੂੰਗੀ, ਆ ਜੂੰਗੀ ਫੇਰ ਮੈਂ।
ਮੈਂ ਮਾਰਦੀ ਆ ਪ੍ਰਭ ਨੂੰ ਆਵਾਜ਼। ਪ੍ਰਭ,
ਕੋਈ ਨਹੀਂ, ਫੇਰ ਆ
ਪ੍ਰਭ,
ਜੀ।
ਜਾਊਂਗੀ।
ਇੱਧਰ ਆ ਬਾਹਰ ਤੇ ਤਾਈ ਜੀ ਆਏ ਨੇ।
ਫੇਰ ਆ ਜਾਊਂਗੀ, ਫੇਰ ਆ ਜਾਊਂ ਵੇਖਣ।
ਆ ਗਈ ਬਸ।
ਹਾਂ ਚੱਲ ਕੋਈ ਨੀ ਤਾਈ ਜੀ, ਤੁਸੀਂ ਤੇ ਲਾਗੇ ਛਾਗੇ ਰਹਿੰਦੇ ਹੋ ਇੱਥੇ ਹੀ, ਮੁੜ ਕੇ ਆ ਜਿਓ।
ਹਾਂਜੀ ਹਾਂਜੀ ਪੁੱਤ, ਫੇਰ ਆ ਜਾਊਂਗੀ।
ਤੁਹਾਡਾ ਟਾਈਮ ਨਾ ਲੱਗਾ ਪਹਿਲਾਂ?
ਨਹੀਂ ਪੁੱਤ, ਬੜਾ ਸਤਿ ਸ੍ਰੀ ਅਕਾਲ ਪੁੱਤ, ਸੁਣਾ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਤਾਈ ਜੀ। ਹਾਂਜੀ ਹਾਂਜੀ ਹਾਂਜੀ, ਆ ਲਓ ਪਾਣੀ ਪੀ ਲਓ।
ਕੀ ਕਰਦੀ ਆਈ ਆਂ?
ਕੁਛ ਨਹੀਂ, ਬਸ ਇਹੋ ਕੰਮ ਧੰਦੇ ਨਿੱਕੇ ਨਿੱਕੇ।
ਚਲੋ।
ਹੋਰ ਸੁਣਾਓ ਕਿੱਦਾਂ ਸਿਹਤਾਂ?
ਹਾਂਜੀ, ਆ ਸਿਹਤਾਂ ਠੀਕ ਵਾ ਪੁੱਤ। ਮੈਂ ਤਾਂ ਆਖਿਆ ਵਹੁਟੀ ਵੇਖ ਕੇ ਆਉਣੀ ਅੱਜ।
ਅੱਛਾ।
ਉਹ ਆਖਣ ਡਏ ਆ ਵੀ ਰਾਜਵੀਰ ਕਹਿਣ ਡਈ ਵੀ ਚਲ ਗਏ ਆ।
ਆਹੋ, ਉਹ ਲੈਣ ਆਏ ਉਹਦੇ ਮੰਮੀ ਡੈਡੀ।
ਅੱਛਾ, ਚਲੋ ਚੰਗਾ ਆ, ਉਹਨੇ ਖੜਨਾ ਸੀ ਪੁੱਤ।
ਕੋਈ ਨੀ
ਆ ਫਿਰ ਰਸਮ ਹੋਈ, ਇਹ ਵੀ ਕਰਨੀ ਆ।
ਹਾਂ ਚਲੋ ਛੇਤੀ, ਚਲੋ ਲੈ ਆਇਓ ਮੁੜ ਕੇ, ਲੈ ਆਇਓ ਮੁੜ ਕੇ ਛੇਤੀ ਜਾ ਕੇ।
ਆ ਜਾਣਾ ਵਾ ਤਾਈ ਜੀ ਦਿਹਾੜੀ ਡੰਗ 'ਚ, ਅੱਜ ਕੱਲ ਕਿਹੜੇ ਰਹਿਣ ਦਿੰਦੇ ਆ ਮੁੰਡੇ।
ਆ ਨਹੀਂ, ਦੋ ਕੁ ਦਿਨ ਕਹਿੰਦੀ ਰਹਿਣਾ ਵਾ।
ਤੁਹਾਡਾ ਵੀ ਤੁਹਾਡਾ ਵੀ ਕਿਹੜਾ ਜੀਅ ਲੱਗਣਾ ਵਾ।
ਨਾ, ਮੈਨੂੰ ਤਾਂ ਘਰ ਖਾਲੀ ਖਾਲੀ ਲੱਗਣ ਡਿਆ ਅੱਜ ਸਗੋਂ।
ਉਹ ਮੈਂ ਕਿਹਾ ਚਲੋ ਰੌਣਕ ਵਾ ਘਰ ਤੇ ਲੈ ਆਇਓ ਕਿਸੇ ਦਿਨ।
ਆਹੋ ਕੇ।
ਉਦਣ ਦੀ ਵਾਹਵਾ ਰੌਣਕ ਲੱਗੀ ਸੀ ਤੇ ਕੱਲ ਆਏ ਆ ਤੇ ਲੈ ਗਏ ਆ।
ਲੈ ਆਇਓ, ਹਾਂਜੀ, ਲੈ ਆਇਓ ਕਿਸੇ ਦਿਨ ਜਾ ਕੇ।
ਮੈਂ ਤਾਂ ਕਿਹਾ ਸੀ ਵੀ ਆਪਾਂ ਅਗਲੇ ਦਿਨ ਲੈ ਆਉਣਾ ਵਾ, ਤੇ ਸਾਰੇ ਕਹਿੰਦੇ ਵੀ ਕੋਈ ਗੱਲ ਨਹੀਂ, ਤੇ ਕੁੜੀ ਦਾ ਵੀ ਮਨ ਸੀਗਾ ਦੋ ਦਿਨ ਰਹਿਣ ਦਾ।
ਹਾਂਜੀ। ਹਾਂ ਨਹੀਂ, ਚੱਲ ਕੋਈ ਗੱਲ ਨਹੀਂ ਪੁੱਤ, ਧੀਆਂ ਦਾ ਜੀਅ ਕਰਦਾ ਹੀ ਰਹਿਣ ਨੂੰ।
ਹਾਂਜੀ। ਆਹੋ, ਤੇ ਮੈਂ ਕਿਹਾ ਚੱਲ ਕੋਈ ਨਹੀਂ ਆ।
ਹਾਂ, ਲੈ ਆਇਓ ਜਾ ਕੇ ਫਿਰ ਥੋੜ੍ਹੇ ਦਿਨ।
ਤੁਸੀਂ ਸੁਣਾਓ ਆਪਣੀ ਨਹੁੰ ਦੀ, ਕਿ ਤੁਹਾਡਾ ਕਿੱਦਾਂ ਹੈ?
ਨੂੰਹ ਮੇਰੀ ਬਹੁਤ ਚੰਗੀ ਨੂੰਹ ਤੇ ਰਾਜਵੀਰ ਬਹੁਤ ਚੰਗੀ ਆ, ਬਹੁਤੀ ਵਧੀਆ, ਬੜੀ ਵਧੀਆ ਇਹ ਤਾਂ ਪੁੱਤ।
ਚੰਗੀ ਆ? ਅੱਛਾ ਅੱਛਾ, ਚਲੋ ਰੋਟੀ ਪਾਣੀ ਪੁੱਛਦੀ ਆ? ਅੱਛਾ, ਚਾਹ ਪਾਣੀ ਰੋਟੀ ਪਾਣੀ ਪੁੱਛਦੀ?
ਇਹ ਤਾਂ ਬੜਾ ਆਦਰ ਕਰਦੀ ਆ, ਪਕਾਉਂਦੀ ਪਕਾਉਂਦੀ ਫੜਾ ਦਿੰਦੀ ਆ।
ਚਲੋ ਇਹੋ ਹੀ ਹੁੰਦਾ ਆ। ਹਾਂ ਇਹੋ ਹੀ ਹੁੰਦਾ।
ਹਾਂਜੀ।
ਮੈਂ ਵੀ ਪ੍ਰਭ ਨੂੰ ਇਹੋ ਡਈ ਹਾਂ ਕਹਿਣ ਵੀ ਨੌਵਾਂ ਪੁੱਤਾਂ ਨੂੰ ਜਿੰਨਾ ਕੁ ਪਿਆਰ ਦਵਾਂਗੇ ਓਨਾ ਕੁ ਲਵਾਂਗੇ ਅਸੀਂ।
ਨਹੀਂ ਧੀਏ, ਨਹੀਂ ਪੁੱਤ, ਬਹੁਤ ਚੰਗੀ ਹੈ, ਬਹੁਤ ਚੰਗੀ ਆ। ਹਾਂਜੀ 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 ਹਾਂਜੀ।
ਅੱਜ ਕੱਲ ਤੇ ਇਹ ਵਾ ਹਿਸਾਬ ਕਿਤਾਬ ਤੇ।
ਤੇ ਹਾਂਜੀ ਹਾਂਜੀ, ਉਹ ਤੇ ਪੁੱਤ ਨਾਲੋਂ ਵੀ ਬੜਾ ਕਰਦੀ ਆ।
ਹਾਂ ਨਹੀਂ ਚੰਗਾ, ਵਧੀਆ ਗੱਲ ਵਾ।
ਹਾਂਜੀ, ਚਲੋ ਪੁੱਤ ਵੀ ਚੰਗੇ ਆ।
ਹਾਂ ਨਹੀਂ ਤੇ ਅੱਜ ਕੱਲ੍ਹ ਇਹੋ ਜਿਹੇ ਜ਼ਮਾਨੇ 'ਚ ਕਿਹੜਾ ਕੋਈ ਪੁੱਛਦਾ ਵਾ।
ਹਾਂਜੀ ਹਾਂਜੀ, ਨਹੀਂ ਪੁੱਤ, ਬਹੁਤ ਬੱਚੇ ਚੰਗੇ ਆ, ਬੜੇ ਠੀਕ ਵਾ।
ਹਾਂ ਬੁੱਢਿਆਂ ਨੂੰ।
ਸਤਿਗੁਰੂ ਸਭ ਦੇ ਇਸ ਤਰ੍ਹਾਂ ਦੇ ਰਹਿਣ।
ਹਾਂ ਚਲੋ ਚੰਗੇ ਕਰਮ ਲਿਖਾਏ ਆ ਤਾਈ ਜੀ ਤੁਸੀਂ।
ਹਾਂਜੀ, ਬੜੇ ਸੋਹਣੇ, ਬੜੇ ਸੋਹਣੇ ਬੱਚੇ ਆ।
ਹਾਂ
ਚਲੋ ਤਾਈ ਜੀ, ਤੁਸੀਂ ਪੀਓ ਪਾਣੀ, ਮੈਂ ਚਾਹ ਲੈ ਕੇ ਆਉਣੀ ਆ।
ਚੱਲ ਬਣਾ ਲਾ ਪ੍ਰਭ ਚਾਹ ਵੀ।
ਨਹੀਂ ਪੁੱਤ, ਚਾਹ ਦੀ ਕੋਈ ਲੋੜ ਨਹੀਂ ਗੀ।
ਨਹੀਂ ਬਹਿ ਜਾਓ ਹੁਣ ਕਿ ਚਾਹ ਪੀ ਕੇ ਜਾਇਓ।
ਕਿਉਂ?
ਨਹੀਂ, ਚਾਹ ਮੈਂ ਹੁਣੇ ਪੁੱਤ ਪੀ ਕੇ ਤੇ ਫੇਰ ਹੀ ਆਈ ਗੀ, ਤੇ ਮੈਂ ਕਿਹਾ ਮੈਂ ਚੱਲ ਵੇਖ ਕੇ ਆਵਾਂ
ਕੋਈ ਨਹੀਂ, ਹੁਣ ਤੁਸੀਂ ਏਦਾਂ ਥੋੜ੍ਹੀ ਜਾਣਾ ਤਾਈ ਜੀ।
ਤੇ ਫਿਰ ਕੀ ਆ?
ਤੇ ਚੰਗਾ ਮੇਰੀ ਧੀ ਮਿਲ ਪਈ ਅੱਜ।
ਆਹੋ, ਵਧੀਆ ਹੋਇਆ ਕਿ।
ਬੜੀ ਬੜੀ ਚਿਰੀ ਕਿਤੇ ਮਿਲੀ ਰਾਜਵੀਰ।
ਹਾਂ ਨਹੀਂ ਮੇਰਾ ਵੀ ਜੀ ਕਰਨ ਡਿਆ ਚਾਹ ਨੂੰ, ਜਾਂ ਪ੍ਰਭ ਬਣਾ ਲਿਆ ਦੋ ਕੱਪ ਚਾਹ।
ਚਲੋ ਕੋਈ ਨਹੀਂ, ਮੈਂ ਲੈ ਕੇ ਆਉਣੀ ਆ।
ਬੈਠੋ ਗੱਲਾਂ ਬਾਤਾਂ ਕਰਦੇ ਆ।
ਚਲੋ ਚਾਹ ਦੀ ਕੋਈ ਲੋੜ ਹੀ ਨਹੀਂ ਪੁੱਤ, ਪੀ ਕੇ ਹੁਣੇ ਆਈ ਹਾਂ ਮੈਂ।
ਕੋਈ ਗੱਲ ਨਹੀਂ।
ਤੇ ਚਲੋ ਚੰਗਾ ਕਿ ਤੂੰ ਵੀ ਮੈਨੂੰ ਮਿਲ ਪਈ ਆ ਤੇ।
ਹਾਂ ਮੈਂ ਆਈ ਆ, ਫਿਰ ਹੁਣ ਮੈਂ ਰਹੂੰਗੀ।
ਆ ਇਸੇ ਤਰ੍ਹਾਂ ਹੀ ਚਲੋ ਚੰਗਾ ਵਾ।
ਆਈ ਸੀ ਬਾਹਰੋਂ ਤੇ ਮੈਂ ਕਿਹਾ ਹੁਣ ਮੈਂ ਰਹੂੰਗੀ 2-4 ਦਿਨ, 6 ਦਿਨ।
ਨਹੀਂ, ਰਹੋ ਤੂੰ ਹੁਣ 10 ਦਿਨ ਕੇ ਦੂਰੋਂ ਕਿਹੜਾ ਮੁੜ ਕੇ ਆਇਆ ਜਾਂਦਾ ਵਾ ਛੇਤੀ।
ਹਾਂਜੀ ਹਾਂਜੀ ਹਾਂਜੀ। ਹਾਂ ਚਲੋ ਇਸੇ ਬਹਾਨੇ ਤੁਸੀਂ ਮੈਨੂੰ ਮਿਲ ਲਿਆ।
ਹਾਂਜੀ, ਹਾਂ, ਰਹੋ ਮੇਰਾ ਪੁੱਤ ਹੁਣ ਕੇ 4 ਦਿਨ।
ਚਲੋ।
ਇਹਦੇ ਵਾਲੀ ਇਹਦੀ ਘਾਟ ਸੀਗੀ, ਇਹ ਵੀ ਆਣ ਕੇ ਬਹਿ ਗਈ ਆ। ਉਹ ਤੇ ਅੱਗੇ ਘੱਟ ਨਹੀਂ ਆ, ਤੇ ਅੱਗੇ ਮੌਕੇ ਭਾਲਦੀ ਆ ਮੇਰੇ ਬਾਰੇ ਗੱਲਾਂ ਕਰਨ ਦੀਆਂ। ਕਦੀ ਭਰਾ ਨੂੰ ਫੜ ਲੈਂਦੀ ਆ। ਜੇ ਹੁਣ ਤਾਈ ਆ ਗਈ ਆ, ਤਾਈ ਜੀ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਉਹ ਆਂਦੀ ਮੈਂ ਚਾਹ ਨਹੀਂ ਪੀਣੀ। ਨਾ ਨਾ, ਚਾਹ ਤੇ ਪੀਣੀ ਆ, ਮੇਰਾ ਜੀ ਆਪਣਾ ਕਰਨ ਡਿਆ। ਦੱਸ ਤੇਰਾ ਤੇ ਜੀ ਕਰਦਾ ਰਹਿੰਦਾ ਵਾ, ਕਦੀ ਰੋਟੀ ਲੈ ਆਓ, ਕਦੀ ਚਾਹ ਲੈ ਆਓ, ਕਦੀ ਫਰੂਟ ਕੱਟ ਲਓ। ਤੂੰ ਤੇ ਇੱਕ ਮਿੰਟ ਵੀ ਤੇਰਾ ਮੂੰਹ ਨਹੀਂ ਬੰਦ ਹੁੰਦਾ। ਤੇ ਰਹਿੰਦੀ ਖੁੰਦੀ ਤਾਈ ਨੇ ਕਸਰ ਪੂਰੀ ਕਰਤੀ ਆ। ਉਹਦੀ ਵੀ ਜ਼ਬਾਨ ਨਹੀਂ ਘੱਟ ਤੇ ਉਹਦੀ ਵੀ ਨਹੀਂ ਘੱਟ। ਹੁਣ ਰਲ ਕੇ ਤੇ ਮੇਰੀਆਂ ਚੁਗਲੀਆਂ ਕਰਦੀਆਂ ਹੋਣੀਆਂ ਵਾਂ। ਪੱਕੀ ਗੱਲ ਇਹੋ ਹੀ ਆ ਜਿਹੜਾ ਇੰਨਾ ਜ਼ੋਰ ਲਾ ਲਾ ਬਿਠਾ ਲੈਂਦੀ ਸੀਗੀ। ਇਹ ਤੇ ਅੱਗੇ ਨਹੀਂ ਘੱਟ, ਅੱਗੇ ਨਹੀਂ ਮਾਣ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਕੀ ਕਰਾਂ? ਹੁਣ ਤੇ ਘਰ ਇਹ ਵੀ ਨਹੀਂ ਹੈਗੇ ਇਹਨਾਂ ਨੂੰ ਕਹਾਂ ਵੀ ਤੁਸੀਂ ਲਾਗੇ ਜਾ ਕੇ ਬਹਿ ਜਾਓ। ਹੁਣ ਏਦਾਂ ਕਰਨੀ ਆ, ਚਾਹ ਬਣਾ ਕੇ ਘੁੱਟ ਤੇ ਦਵਾ ਦਾ ਮੈਂ ਵੀ ਲੱਲਣ ਲੱਗ ਗਈ। ਨਹੀਂ ਤੇ ਇਹਨਾਂ ਤੇ ਮੇਰਾ ਛੱਡਣਾ ਹੀ ਪੱਕਾ ਨਹੀਂ ਆ ਗੱਲਾਂ ਕਰ ਕਰਕੇ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ ਕਿਤੇ।
ਮੰਮੀ, ਡੈਡੀ ਆਏ ਹੀ ਨਹੀਂ ਆ।
ਆ ਜਾਂਦੇ ਕੋਈ ਨਹੀਂ ਪੁੱਤ। ਵੈਸੇ ਨਾ ਮੇਰੇ ਧੀ ਦੇ ਹੱਥਾਂ 'ਚ ਜਾਦੂ ਆ, ਚਾਹ ਬੜੀ ਸਵਾਦ ਬਣਾਉਣੀ ਆ ਤੂੰ।
ਤੇ ਮੇਰੀ ਗੱਲ ਸੁਣ, ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਵਾ?
ਚੰਗੇ ਆ ਮੰਮੀ।
ਚੰਗੇ ਆ?
ਹਾਂਜੀ ਹਾਂਜੀ।
ਪਰ ਨਾ ਤੂੰ ਜੋ ਮਰਜ਼ੀ ਕਹਿ, ਪਰ ਨਾ ਕਿਤੇ ਨਾ ਕਿਤੇ ਮੈਨੂੰ ਤੇਰੀ ਸੱਸ ਬੜੀ ਤੇਜ਼ ਲੱਗਦੀ ਆ।
ਮੰਮੀ, ਤੁਹਾਨੂੰ ਉਦਾਂ ਲੱਗਦਾ ਵਾ।
ਉਦਾਂ ਨਹੀਂ ਲੱਗਦਾ ਪੁੱਤ,
ਉਦਾਂ ਕਦੀ ਕਰ ਜਾਂਦੇ, ਪਰ ਚੰਗੇ ਆ।
ਮੇਰੀਆਂ ਨਾ ਅੱਖਾਂ ਧੋਖਾ ਨਹੀਂ ਖਾ ਸਕਦੀਆਂ।
ਉਹ ਮੰਮੀ, ਤੁਸੀਂ ਐਵੇਂ ਟੈਨਸ਼ਨ ਨਾ ਲਿਆ।
ਟੈਨਸ਼ਨ ਤੇ ਪੁੱਤ ਆਉਂਦੀ ਆ, ਮੈਨੂੰ ਥੋੜੀ ਤੇਜ਼ ਲੱਗਦੀ ਆ, ਪਰ ਸਹੁਰਾ ਤੇਰਾ ਓਨਾ ਹੀ ਚੰਗਾ ਵਾ। ਉਹ ਤੇਰੀਆਂ ਸਿਫਤਾਂ ਕਰਦਾ ਸੀਗਾ ਤੇ ਜਿਹੜੀ ਤੇਰੀ ਸੱਸ ਵਾ ਨਾ, ਵਿੰਗੀਆਂ ਵਿੰਗੀਆਂ ਗੱਲਾਂ ਕਰਦੀ ਸੀ ਵਿੱਚ ਹੀ।
ਨਹੀਂ ਨਹੀਂ, ਚੰਗੇ ਨੇ। ਉਦਾਂ ਮੰਮੀ ਕਾਹਲੇ ਪੈ ਜਾਂਦੇ ਛੇਤੀ, ਉਦਾਂ ਤੇ ਸੁਭਾਅ ਚੰਗਾ ਵਾ।
ਚੱਲ ਚੰਗੀ ਰਹੂਗੀ ਤੇ ਪੁੱਤ ਚੰਗਾ ਵਾ, ਪਰ ਤੂੰ ਸੇਵਾ ਕਰੀ ਆਪਣੇ ਸੱਸ ਸਹੁਰੇ ਦੀ, ਠੀਕ ਵਾ ਨਾ?
ਹਾਂਜੀ ਹਾਂਜੀ। ਹਾਂ ਹਾਂ, ਨਹੀਂ, ਹਾਂਜੀ ਹਾਂਜੀ।
ਤੂੰ ਨਾ ਕਰੀ ਵੀ ਜਾਂ ਮੈਂ ਇਦਾਂ ਨਹੀਂ ਕਰਨਾ, ਮੈਨੂੰ ਇਦਾਂ ਕਹਿ ਦਿੱਤਾ ਵਾ।
ਨਹੀਂ ਨਹੀਂ।
ਜੇ ਸਾਨੂੰ ਕੁਛ ਕਹਿ ਵੀ ਲੈਣਗੇ ਪੁੱਤ ਤੇ ਕੋਈ ਗੱਲ ਨਹੀਂ, ਅਸੀਂ ਹੁਣ ਜੇ ਗਰੀਬ ਵਾਂ ਤੇ ਗਰੀਬ ਹੀ ਰਹਿਣਾ ਵਾ।
ਨਹੀਂ ਨਹੀਂ ਮੰਮੀ। ਆ ਮੰਮੀ, ਤੁਸੀਂ ਐਵੇਂ ਇਹੋ ਜਿਹੀਆਂ ਗੱਲਾਂ ਨਾ ਕਰੋ।
ਸਾਨੂੰ ਇੰਨਾ ਬੜਾ ਚਾਅ ਵਾ ਵੀ ਸਾਡੀ ਧੀ ਤੇ ਚੰਗੇ ਘਰ ਚਲ ਗਈ ਆ ਨਾ, ਸੌਖੇ ਘਰ।
ਚੱਲ ਤੁਸੀਂ ਤੇ ਖੁਸ਼ ਆ ਨਾ?
ਅਸੀਂ ਪੂਰੇ ਖੁਸ਼ ਹਾਂ ਪੁੱਤ ਹੁਣ।
ਬਸ ਫਿਰ ਹੋਰ ਕੀ ਚਾਹੀਦਾ।
ਹਾਂ ਚੱਲ ਪੁੱਤ ਵਧੀਆ ਵਾ, ਤੇਰੀ ਵੀ ਜ਼ਿੰਦਗੀ ਚੰਗੀ ਲੰਘ ਜੂਗੀ। ਸਭ ਤੋਂ ਵੱਡੀ ਗੱਲ ਆ ਵੀ ਸੰਨੀ ਚੰਗਾ ਵਾ, ਹੈਂ?
ਹਾਂਜੀ, ਨਹੀਂ ਉਹ ਤੇ ਬੜੇ ਚੰਗੇ।
ਉਹ ਤੇ ਇੰਨਾ ਚੰਗਾ ਵਾ ਰੱਬ ਦੇ ਨਾਂ ਵਾਲਾ ਵੀ ਗੱਲ ਹੀ ਨਹੀਂ ਕਰਨ ਵਾਲੀ, ਹਨਾ? ਉਹਨੇ ਤਾਂ ਨਹੀਂ ਕਦੀ ਕੋਈ ਤੇਰੇ ਨਾਲ ਗੱਲ ਕੀਤੀ ਹੋਣੀ ਵੀ ਜਾਂ ਤੇਰੇ ਮੰਮੀ ਡੈਡੀ ਗਰੀਬ ਵਾ ਜਾਂ ਕਿੱਦਾਂ ਵਾ।
ਨਹੀਂ ਨਹੀਂ, ਉਹਨਾਂ ਨੇ ਨਹੀਂ ਨਹੀਂ ਮੰਮੀ, ਉਹਨਾਂ ਨੇ ਮੈਨੂੰ ਕਦੀ ਕੁਛ ਨਹੀਂ ਕਿਹਾ।
ਤਾਂ ਹੀ ਮੈਂ ਕਿਹਾ ਨਾ, ਉਹ ਚੰਗਾ ਵਾ ਮੁੰਡਾ।
ਮੰਮੀ, ਜਦੋਂ ਘਰ ਵਾਲਾ ਚੰਗਾ ਹੋਏ ਨਾ, ਆਪੇ ਸਮਾਂ ਚੰਗਾ ਨਿਕਲ ਜਾਂਦਾ।
ਸਹੀ ਗੱਲ ਆ, ਸਾਰੇ ਚੰਗੇ ਹੋ ਜਾਂਦੇ ਆ। ਕੋਈ ਨਹੀਂ ਪੁੱਤ, ਆ ਪਿਓ ਤੇਰੇ ਨੇ ਹੁਣ
ਤੇ ਤੁਹਾਨੂੰ ਪਤਾ ਮਾੜੀਆਂ ਮੋਟੀਆਂ ਗੱਲਾਂ ਤੇ ਹਰ ਘਰ 'ਚ ਹੋ ਹੀ ਜਾਂਦੀਆਂ ਵਾ। ਤੇ ਜੇ ਅਸੀਂ ਹਰ ਗੱਲ ਤੇ ਸੋਚਣ ਲੱਗੀਏ ਤੇ ਫਿਰ ਟਾਈਮ ਥੋੜੀ ਲੰਘਦਾ।
ਹੋ ਜਾਂਦੀਆਂ ਵਾ। ਵਾਕਿਆ ਸਹੀ ਗੱਲ ਆ ਪੁੱਤ, ਸਹੀ।
ਤੇ ਕੁਛ ਗੱਲਾਂ ਸਾਨੂੰ ਭੁਲਾਉਣੀਆਂ ਵੀ ਪੈਂਦੀਆਂ।
ਚੱਲ ਕੋਈ ਨਹੀਂ, ਆ ਵੇਖ ਲਾ ਪਿਓ ਤੇਰੇ ਨੇ ਚਾਹ ਠੰਡੀ ਕਰਕੇ ਤੇ ਫੇਰ ਆਉਣਾ ਵਾ।
ਹੂੰ।
ਹੈਂ, ਜਾ ਕੇ ਹੁਣ ਉੱਥੇ ਗੱਲੀਂ ਪੈ ਗਏ ਹੋਣੇ ਆ।
ਆਏ ਨੀ, ਸਾਡੀ ਚਾਹ ਵੀ ਅਸੀਂ ਪੀ ਲਈ ਆ, ਪਰ ਡੈਡੀ ਨਹੀਂ ਆਏ।
ਆਹੋ
ਲੈ ਡੈਡੀ ਆ ਵੀ ਗਏ ਆ।
ਲੈ ਆ ਹੀ ਆਉਂਦੇ ਹੁਣ।
ਲੈ ਮੈਂ ਚਾਹ ਲੈ ਕੇ ਆਉਂਦੀ ਮੰਮੀ।
ਲੈ ਆ ਮੇਰੀ ਧੀ। ਨਹੀਂ ਉੱਥੇ ਜਾ ਕੇ ਗੱਲੀਂ ਪੈ ਗਏ।
ਲਓ ਹਾਂ ਡੈਡੀ, ਕੱਪ ਲਿਆਓ ਹਾਂ।
ਮੈਂ ਪੁੱਤ ਹੈਗੀ ਚਾਹ, ਮੈਂ ਪੀ ਲਾਂ।
ਉਹ ਗੱਲੀ ਗੁੱਲੀ ਕਾਹਦਾ ਪੈਣਾ ਸੀ ਯਾਰ,
ਠੀਕ ਆ।
ਹਾਂ
ਵੀ ਗਿਆ ਤੇ ਮੋਟਰਸਾਈਕਲ ਤੇ ਆਉਣਾ ਤੇ ਤੁਰ ਕੇ ਪੈਣਾ ਸੀ। ਆ ਵੇਲਾ ਰਾਹ ਦੇ ਵਿੱਚ ਆ ਲਾਉਣਾ ਪਿਆ ਸਵੈਟਰ।
ਮੁੜਕਾ ਆ ਗਿਆ ਸੀ।
ਹੋਰ
ਆ ਤੇਰੀ ਗਰਮੀ ਵੱਧਦੀ ਜਾਣ ਡਈ ਦਿਨੋਂ ਦਿਨ।
ਉਹ ਤੇ ਗੱਲ ਵਾ ਕਿ ਕੀ ਬੰਦਾ ਕਰੇ ਹੈਂ,
ਆਹੋ ਮੈਂ ਕਹਿੰਨੀ ਆ ਕੁੜੀ ਨੇ ਇੰਨੀ ਸਵਾਦ ਚਾਹ ਬਣਾਈ ਕਿਤੇ ਗੱਲ ਨਹੀਂ ਕਰਨ।
ਬੜੀ ਜਾਨ। ਉਹ ਚੱਲ ਸ਼ੁਕਰ ਆ ਪਰਮਾਤਮਾ ਦੀ ਘੜੀ ਦਾ।
ਡੈਡੀ, ਆਹ ਲਓ ਚਾਹ।
ਚਾਹ ਤੇ ਪੀ ਕੇ ਵੇਖੋ ਕੁੜੀ ਨੇ ਕਿੱਡੀ ਸਵਾਦ ਚਾਹ ਬਣਾਈ ਆ।
ਉਹ ਕੋਈ ਨਹੀਂ, ਮਸਾਂ ਠੰਡੀ ਹੋ ਲੈਣ ਦੇ।
ਕਿੰਨੇ ਹੀ ਦਿਨ ਹੋ ਚੱਲੇ ਆਪਣੀ ਧੀ ਦੇ ਹੱਥਾਂ ਦੀ ਚਾਹ ਪੀਤੀ ਨੂੰ।
ਤਾਂ ਹੀ ਤਾਂ ਮੈਂ ਬਣਾਈ ਆ ਮੰਮੀ।
ਹਾਂ
ਰੋਜ਼ ਆਪੇ ਬਣਾ ਬਣਾ ਪੀਂਦੇ ਆ।
ਮੇਰੀ ਗੱਲ ਸੁਣ ਪੁੱਤ, ਹੁਣ ਰਹਿਣ ਦੇਣਗੇ ਤੈਨੂੰ 4 ਦਿਨ ਇੱਥੇ?
ਮੰਮੀ, ਮੈਂ ਰਹਿਣਾ, ਮੈਂ ਗੁਸ਼ਨ ਨਾਲ ਗੱਲ ਕੀਤੀ ਸੀ।
ਕੀ ਆਂਦਾ ਸੀਗਾ?
ਕਹਿੰਦੇ ਰਹਿ ਲੈ, ਕੋਈ ਗੱਲ ਨਹੀਂ, ਮੈਂ ਆਪੇ ਮੰਮੀ ਨੂੰ ਸਮਝਾ ਲੂੰ।
ਚੱਲ ਕੋਈ ਨੀ ਪੁੱਤ, ਹੁਣ ਤੂੰ ਰਹਿ 4 ਦਿਨ, ਸਾਡਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ।
ਹਾਂਜੀ।
ਕਿਉਂ ਵੀ?
ਓਏ ਆਹੋ ਪੁੱਤ, ਅਸੀਂ ਵੀ ਬਸ ਤੈਨੂੰ ਪਤਾ ਤੇਰੇ ਮੂੰਹ ਵੱਲ ਹੀ ਵੇਖੀਦਾ ਵਾ।
ਹਾਂ
ਤੇ ਫਿਰ ਕੀ, ਤੁਸੀਂ ਮੇਰੇ ਕੋਲ ਆ ਕੇ ਰਹਿ ਲਿਆ ਕਰੋ ਤੇ।
ਹੈਂ?
ਉਹ ਨਹੀਂ ਨਹੀਂ ਪੁੱਤ, ਧੀਆਂ ਦੇ ਘਰ ਜਾਂਦੇ ਚੰਗੇ ਨੀ ਲੱਗੀਦਾ।
ਉਹ ਨਹੀਂ ਪੁੱਤ, ਚੰਗੇ ਨਾ ਕੀਤਾ। ਜਿਹੜੀ ਗੱਲ ਜਿਹੜੀ ਸਹੀ, ਜਿਹੜੇ ਜੋ ਰੀਤੀ ਰਿਵਾਜ ਬਣੇ ਆ ਨਾ, ਉਹਨਾਂ ਨਾਲ ਚੰਗੇ ਲੱਗੀਦਾ ਪੁੱਤ।
ਤੇ ਫਿਰ ਕੀ ਆ ਡੈਡੀ, ਇਦਾਂ ਦੀ ਥੋੜੀ ਕੋਈ ਗੱਲ ਹੁੰਦੀ ਆ।
ਆਹੋ
ਨਹੀਂ ਨਹੀਂ ਪੁੱਤ, ਚੱਲ ਨਾ ਮੈਂ ਵੀ ਲਾਵਾਂ ਕੱਪੜਾ ਲੀੜਾ ਤੇ ਤੁਸੀਂ ਵੀ ਲਾਓ ਤੇ ਪੱਠੇ ਪੁੱਠਿਆਂ ਵੱਲ ਹੋਵੋ ਤੇ ਮੈਂ ਵੀ ਵੇਖਾਂ ਕੰਮ ਧੰਦਾ ਕੋਈ।
ਉਹ ਘੜੀ ਧੀ ਆਪਣੀ ਨਾਲ ਗੱਲਾਂ ਕਰ ਲਾ, ਉਹਨਾਂ ਦਾ ਕੀ ਪਤਾ ਕਦੋਂ ਫੋਨ ਆ ਜਾਣਾ ਵਾ। ਤੂੰ ਵੀ ਉਹੋ ਹੀ ਗੱਲ ਕਰੀ ਜਾਂਦੀ, ਪੱਠੇ ਪਾ ਲਾ, ਪੱਠੇ ਪਾ ਲਾ।
ਮੰਮੀ, ਤੁਸੀਂ ਬਹੋ, ਕੰਮ ਮੈਂ ਆਪੇ ਕਰ ਲੈਣਾ।
ਮਹਾਂ ਤਿੰਨ ਜੀ ਇਕੱਠੇ ਹੋਏ ਆ, ਤੇਰੇ ਪੱਠੇ ਨਾ ਮੁੱਕੇ।
ਚੱਲ ਕੋਈ ਨਹੀਂ, ਕਰ ਲਓ ਗੱਲਾਂ ਫਿਰ, ਪਾ ਲਿਓ ਜਦੋਂ ਪਾਉਣੇ ਹੋਣਗੇ।
ਆਹ ਵੇ ਰੇੜੀ ਭਰੀ ਪਈ ਪੱਠਿਆਂ ਦੀ, ਬਸ ਕੁਤਰੀ ਦੇਣੀ ਆ।
ਉਹ ਚੱਲ ਕੋਈ ਨਹੀਂ। ਆਹੋ ਚਲੋ ਠੀਕ ਵਾ, ਕੋਈ ਗੱਲ ਨਹੀਂ, ਫਿਰ ਪੀ ਲਓ ਚਾਹ।
ਆਹ।
ਆਹ ਕਿਹਨੂੰ ਚੜਿਆ ਫਿਰਦਾ ਵਾ? ਉਹ ਸੈਰਸ, ਹਾਂ ਵੀਰ, ਆ ਗਿਆ।
ਉਹ ਗੱਲ ਸੁਣ।
ਹਾਂਜੀ।
ਸਵੇਰ ਤੋਂ ਜਾਣਾ, ਸ਼ਾਮਾਂ ਨੂੰ ਘਰ ਆਉਣਾ ਵਾ, ਤਾਂ ਕਿਹੜੀ ਮੰਡਲੀ ਨਾਲ ਤੁਰਿਆ ਫਿਰਦਾ ਵਾ? ਕੀ ਹਿਸਾਬ ਕਿਤਾਬ ਵਾ, ਮੈਨੂੰ ਪਤਾ ਲੱਗੇ ਕੁਛ।
ਉਹ ਵੀਰ, ਉਦਾਂ ਹੀ ਕੰਮ ਕੁਮ ਹੁੰਦੇ ਆ ਮੁੰਡਿਆਂ ਨੂੰ ਤੇ ਨਾਲ ਚੱਲ ਜੀਦਾ 10 ਮਿੰਟ ਜਰਾ।
ਤੇ ਤੂੰ ਕਿਹੜਾ ਵਿਹਲਾ? ਜੇ ਤੈਨੂੰ ਬਾਹਰ ਨਹੀਂ ਪੜ੍ਹਾਈ ਦਾ ਕੰਮ ਕੋਈ, ਛੁੱਟੀਆਂ ਵਾ ਤੇ ਘਰ ਤੇ ਹੱਥ ਵਟਾ ਲਿਆ ਕਰ ਨਾਲ। ਆਪਾਂ ਜਿਹੜਾ ਬੰਦਾ ਲਿਆਉਂਦੇ ਆ, ਨਾਲ ਲਿਆਇਆ ਕਰੀਏ।
ਉਹ ਚੱਲ ਵੀਰ, ਕੋਈ ਨਹੀਂ, ਮੈਂ ਕਰਾ ਦਿਆ ਕਰੂੰਗਾ ਘਰ ਵੀ, ਉਹ ਕਿਹੜੀ ਗੱਲ ਵਾ।
ਸ਼ਹਿਰ 'ਚ ਗੱਲ ਸੁਣ ਮੇਰੀ, ਆਹ ਬਹੁਤਾ ਮੁੰਡਿਆਂ ਨਾਲ ਫਿਰਨਾ ਚੰਗਾ ਨਹੀਂ ਹੁੰਦਾ, ਸਮਾਂ ਨਹੀਂ ਚੰਗਾ, ਠੀਕ ਆ ਨਾ?
ਉਹ ਚੱਲ ਵੀਰ, ਨਾਲ ਪੜ੍ਹੇ ਆ।
ਤੂੰ ਬਣਾਉਣੀ ਆ ਬਾਹਰ ਅੰਦਰ ਦੀ ਗੱਲ।
ਓਏ ਆਹੋ, ਉਹ ਤੇ ਮੈਨੂੰ ਪਤਾ ਵਾ।
ਸਮਝਦਾ ਬਾਕੀ ਤੂੰ ਸਾਰੀ ਗੱਲਬਾਤ?
ਹਾਂਜੀ ਹਾਂਜੀ ਹਾਂਜੀ।
ਐਵੇਂ ਫਿਰਨਾ ਚੰਗੀ ਗੱਲ ਨਹੀਂ। ਜੇ ਤੇ ਪੜ੍ਹਾਈ ਕਰਨੀ ਬਾਹਰ ਜਾ ਕੇ ਤੇ ਕਰ ਲਾ, ਐਵੇਂ ਅਵਾਰਾਗਰਦੀ ਨਹੀਂ ਕਰਨੀ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ।
ਸਿਆਣਾ ਆ ਹੁਣ ਤੂੰ।
ਨਹੀਂ ਨਹੀਂ ਭਾਜੀ, ਮੈਨੂੰ ਪਤਾ ਵਾ।
ਤੇ ਸਮਝਦਾਰ ਬਣ, ਠੀਕ ਆ?
ਹਾਂਜੀ, ਨਹੀਂ ਨਹੀਂ, ਅੱਗੇ ਤੋਂ ਨਹੀਂ ਜਾਂਦਾ ਮੈਂ, ਕੋਈ ਗੱਲ ਨਹੀਂ।
ਆਹੋ, ਤੇ ਆ ਘਰ ਜੇ ਛੁੱਟੀ ਹੁੰਦੀ ਆ ਤੇ ਘਰ ਇੱਥੇ ਕੰਮ ਦੇ ਹੱਥ ਵਟਾ ਲਈਦਾ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜਾ ਫਿਰ।
ਠੀਕ ਜੀ।